And for the first time ਇਹ ਗਵਰਨਮੈਂਟ ਸਕੂਲਾਂ ਦੇ ਰਿਕਾਰਡ ਹੈ, ਇੱਕ ਸੌ ਨੜਿੰਨਵੇਂ, ਇੱਕ ਸੌ ਉਨਾਨਵੇਂ ਬੱਚਿਆਂ ਨੇ JEE ਮੇਨਸ ਦਾ ਐਗਜ਼ਾਮ ਜਿਹੜਾ ਹੈ ਉਹ ਕਲੀਅਰ ਕੀਤਾ ਹੈ। ਅਹ ਕਦੀ ਵੀ ਸਰਕਾਰੀ ਸਕੂਲਾਂ 'ਚ ਸਮਰ ਕੈਂਪ ਤੇ ਵਿੰਟਰ ਕੈਂਪ ਨਹੀਂ ਲੱਗਦੇ ਸੀ। ਅਸੀਂ ਸਮਰ ਕੈਂਪ ਤੇ ਵਿੰਟਰ ਕੈਂਪ ਲਾਇਆ, ਜਿੱਥੇ ਬੱਚਿਆਂ ਨੂੰ ਅਸੀਂ ਰੈਜ਼ੀਡੈਂਸ਼ੀਅਲ ਕੈਂਪ, ਜਿਹੜੇ ਸਾਡੇ ਬ੍ਰਾਈਟ ਬੱਚੇ ਹੈ ਜੋ JEE, ਨੀਟ, ਕਲੈਟ ਸ਼ੁਰੂ ਕਲੀਅਰ ਕਰਨਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਪੰਜਾਬ ਦੇ ਵਿੱਚੋਂ ਅ, ਇਕੱਠੇ ਕਰਕੇ ਲੁਧਿਆਣਾ, ਅੰਮ੍ਰਿਤਸਰ, ਮੋਹਾਲੀ ਆਪਣੇ ਰੈਜ਼ੀਡੈਂਸ਼ੀਅਲ ਸਕੂਲ 'ਚ ਇੱਕ ਇੱਕ ਮਹੀਨਾ ਰੱਖਿਆ ਤੇ ਉਹਨਾਂ ਨੂੰ ਬੈਸਟ ਕੋਚਿੰਗ, ਜਿਹੜੇ ਦੇਸ਼ ਦੇ ਬੈਸਟ ਕੋਚਿੰਗ ਇੰਸਟੀਚਿਊਟਸ ਹੈ, ਚਾਹੇ ਉਹ ਕੋਟਾ ਤੋਂ, ਚਾਹੇ ਦਿੱਲੀ ਤੋਂ, ਚਾਹੇ ਬੈਂਗਲੌਰ ਤੋਂ, ਉਹਨਾਂ ਦੇ ਟਿਊਟਰਸ ਤੋਂ ਕੋਚਿੰਗ ਦਵਾਈ ਹੈ। ਉਸੇ ਦਾ ਨਤੀਜਾ ਕਿ ਇੱਕ ਸੌ ਉਨਾਨਵੇਂ ਬੱਚੇ, ਤੇ ਹਜੇ ਜਿਹੜਾ ਨੈਕਸਟ ਐਗਜ਼ਾਮ ਆ ਰਿਹਾ, ਸਾਨੂੰ ਉਮੀਦ ਹੈ ਕਿ ਅੰਕੜਾ ਇਸ ਤੋਂ ਵੀ ਵ- ਵੱਧ ਜਾਊਗਾ। ਅ ਡੇਢ ਸੌ ਹੈਡਮਾਸਟਰਸ ਨੂੰ ਆਈਆਈਐਮ ਅਹਿਮਦਾਬਾਦ ਤੋਂ, ਢਾਈ ਸੌ ਪ੍ਰਿੰਸੀਪਲਸ ਨੂੰ ਸਿੰਗਾਪੁਰ ਤੋਂ ਤੇ ਇੱਕ ਸੌ ਚੁਤਾਲੀ ਟੀਚਰਸ ਨੂੰ ਫਿਨਲੈਂਡ ਤੋਂ ਟ੍ਰੇਨਿੰਗ ਦਿਲਵਾਈ ਹੈ।